ਕਾਲਰ ਨੂੰ ਚਿਪਕਾਉਣਾ ਗਾ, ਉਹ ਕਿਸ ਤਰੀਕੇ ਨਾਲ ਚਿਪਕਾਉਣਾ, ਦੇਖੋ ਉਲਟਾ ਕੱਪੜਾ ਰੱਖਣਾ ਆਪਾਂ ਨੇ, ਜਿੰਨੇ ਆਪਾਂ ਨੂੰ ਕਾਲਰ ਚਾਹੀਦਾ ਉਸ ਹਿਸਾਬ ਨਾਲ। ਜਿਵੇਂ ਆਪਾਂ ਇਹਨਾਂ ਦੇ ਸਾਢੇ ਪੰਦਰਾਂ ਇੰਚ ਕਾਲਰ ਲਗਾਉਣਾ ਗਾ, ਤਾਂ ਤੁਸੀਂ ਇਸ ਤਰੀਕੇ ਨਾਲ ਕਾਲਰ ਨੂੰ ਰੱਖ ਕੇ ਪ੍ਰੈਸ ਦੇ ਨਾਲ ਚੰਗੇ ਤਰੀਕੇ ਨਾਲ ਜਮਾ ਲੈਣਾ ਇਹਨੂੰ ਪੂਰਾ। ਪਹਿਲਾਂ ਕਾਲਰ ਨੂੰ ਜਮਾ ਲਾਂਗੇ, ਫਿਰ ਆਪਾਂ ਇਹਦਾ ਬੈਨ ਜਮਾਵਾਂਗੇ ਇਸੇ ਤਰੀਕੇ ਨਾਲ। ਇਹ ਦੇਖੋ ਆਹ ਸ਼ੇਪ ਆਊਗੀ ਕਾਲਰ ਦੀ, ਤਾਂ ਆਪਾਂ ਨੂੰ ਇਸੇ ਤਰੀਕੇ ਦੇ ਨਾਲ ਨੀਚੇ ਰੱਖ ਕੇ ਇਹਨੂੰ ਚਿਪਕੇ ਲਾਂਗੇ। ਇੰਨਾ ਕੁ ਆਪਸ ਦੇ ਵਿੱਚ ਗੈਪ ਪਾਉਣਾਗਾ, ਬਿਲਕੁਲ ਵੀ ਇਸ ਤਰੀਕੇ ਨਾਲ ਉੱਠਣਾ ਨਹੀਂ ਚਾਹੀਦਾ, ਕਾਲਰ ਤੁਹਾਡਾ ਚੰਗੀ ਤਰ੍ਹਾਂ ਚਿਪਿਆ ਹੋਣਾ ਚਾਹੀਦਾ। ਹਾਂਜੀ, ਹੁਣ ਆਪਾਂ ਸਾਈਡਾਂ ਤੋਂ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਹੁਣ ਤੁਸੀਂ ਇਹਨੂੰ ਹਾਫ ਦੇ ਵਿੱਚੋਂ ਕਟਿੰਗ ਵੀ ਕਰ ਸਕਦੇ ਹੋ, ਇਸੇ ਤਰ੍ਹਾਂ ਇਹਦੇ ਨੀਚੇ ਕੱਪੜਾ ਰੱਖ ਕੇ ਇਹਨੂੰ ਪਲਟਾ ਵੀ ਸਕਦੇ ਹੋ। ਆਪਾਂ ਇਹਨੂੰ ਇੰਨੀ ਕੁ ਸਪੇਸ ਛੱਡ ਕੇ ਇਹਦੀ ਕਟਿੰਗ ਕਰ ਦਾਂਗੇ, ਇਹਦੇ ਨਾਲੋਂ ਵੀ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ। ਇਹ ਕਾਲਰ ਦਾ ਨੀਚੇ, ਬੈਨ ਦਾ ਨੀਚੇ ਵਾਲਾ ਹਿੱਸਾ ਆਹ ਕਾਲਰ ਦੇ ਨਾਲ ਅਟੈਚ ਹੋਊਗਾ ਇਸ ਤਰੀਕੇ। ਹਾਂਜੀ, ਇਸ ਤਰੀਕੇ ਦੇ ਨਾਲ ਤੁਸੀਂ ਨੇ ਜਮਾ ਲੈਣਾ। ਦੇਖੋ ਇਹਨੂੰ ਆਹ ਇਹਦੇ ਨਾਲ ਲੱਗੂਗਾ ਇਸ ਤਰ੍ਹਾਂ। ਪਹਿਲਾਂ ਆਪਾਂ ਕਾਲਰ ਨੂੰ ਉੱਪਰ ਵਾਲੇ ਨੂੰ ਰੈਡੀ ਕਰਦੇ ਹਾਂ, ਉਹ ਤੁਸੀਂ ਦੇਖਣਾਗਾ ਆਪਾਂ ਕਿਵੇਂ ਕਰਾਂਗੇ। ਆਪਾਂ ਨੇ ਸਿੱਧਾ ਕੱਪੜਾ ਲੈਤਾ, ਇਸ ਤਰ੍ਹਾਂ ਇਹਦੇ ਉੱਪਰ ਇਸ ਤਰ੍ਹਾਂ ਕਾਲਰ ਨੂੰ ਰੱਖਾਂਗੇ। ਤਾਂ ਆਪਾਂ ਸਾਈਡਾਂ ਤੋਂ ਬੁਕਰਮ ਦੇ ਉੱਪਰ ਨਹੀਂ ਚੜਨ ਦੇਣਾ, ਬਿਲਕੁਲ ਨਾਲ ਨਾਲ ਇਹਦੇ ਸਿਲਾਈ ਲਗਾਉਣੀ ਆ। ਆਹ ਤਰਫ ਨਹੀਂ ਲਗਾਉਣੀ, ਇੱਧਰ ਤੇ ਇੱਧਰ ਆਹ ਚੀਜ਼ਾਂ ਤੇ ਆਪਾਂ ਨੇ ਸਿਲਾਈ ਲਗਾ ਲੈਣੀ ਆ। ਇੱਥੋਂ ਪੱਕਾ ਕਰਕੇ ਚੱਲਾਂਗੇ, ਬਿਲਕੁਲ ਵੀ ਬੁਕਰਮ ਦੇ ਉੱਪਰ ਨਹੀਂ ਆਉਣ ਦੇਣੀ ਸਿਲਾਈ। ਇਸੇ ਤਰ੍ਹਾਂ ਹੀ ਆਪਾਂ ਇੱਧਰ ਲਗਾਵਾਂਗੇ, ਇੱਥੋਂ ਕਰ ਦਾਂਗੇ ਪੱਕਾ। ਹੁਣ ਆਪਾਂ ਸਾਈਡਾਂ ਤੋਂ ਇਹਦੀ ਦੋ ਸੂਤ ਛੱਡ ਕੇ ਇਹਦੀ ਕਟਿੰਗ ਕਰ ਦੇਣੀ ਹੈਗੀ ਇਸ ਤਰੀਕੇ ਨਾਲ। ਆ ਦੇਖੋ, ਇਹ ਆਪਾਂ ਨੇ ਤਾਂ ਕਟਿੰਗ ਕੀਤਾ ਕਿਉਂਕਿ ਨੋਕ ਨਹੀਂ ਨਿਕਲਦੀ ਚੰਗੀ ਤਰ੍ਹਾਂ ਜੇ ਜ਼ਿਆਦਾ ਕੱਪੜਾ ਰਹਿ ਜੇ, ਤਾਂ ਆਪਾਂ ਇਹਦੀ ਉਹ ਕਰ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਇੱਥੋਂ ਫਿਨਿਸ਼ਿੰਗ ਦੇ ਦਾਂਗੇ, ਸਾਰਾ ਸਾਫ਼ ਕਰ ਦਾਂਗੇ। ਹੁਣ ਆਪਾਂ ਕਾਲਰ ਨੂੰ ਪਲਟਾ ਲੈਣਾ ਗਾ। ਦੇਖੋ ਇਸ ਤਰੀਕੇ ਦੇ ਨਾਲ ਕਾਲਰ ਨੂੰ ਤੁਸੀਂ ਪਲਟਾ ਲਓਗੇ। ਤਾਂ ਆਪਾਂ ਇਸ ਤਰ੍ਹਾਂ ਕੈਂਚੀ ਦੀ ਨੋਕ ਨਾਲ ਇਹਦੀ ਨੋਕ ਕੱਢ ਸਕਦੇ ਹਾਂ, ਸੂਈ ਨਾਲ ਵੀ ਕੱਢ ਸਕਦੇ ਹੋ ਤੁਸੀਂ ਜੇ ਜ਼ਿਆਦਾ ਨਹੀਂ, ਜਿਵੇਂ ਮੋਟਾ ਕੱਪੜਾ ਇਹ, ਤਾਂ ਆਪਾਂ ਇਹਨੂੰ ਬਾਅਦ ਵਿੱਚ ਸੂਈ ਦੇ ਨਾਲ ਇਹਦੀ ਨੋਕ ਕੱਢ ਲਾਂਗੇ। ਇਸ ਤਰ੍ਹਾਂ ਪਾ ਕੇ ਇਹਦੇ ਵਿੱਚ ਅੰਦਰ ਨੂੰ ਇਸ ਤਰ੍ਹਾਂ ਬਾਹਰ ਨੂੰ ਖਿੱਚਾਂਗੇ। ਇਸੇ ਤਰ੍ਹਾਂ ਹੀ ਆਪਾਂ ਆਹ ਦੇਖੋ, ਹੁਣ ਇਹਨੂੰ ਆਪਾਂ ਪ੍ਰੈਸ ਦੇ ਨਾਲ ਬਿਲਕੁਲ ਇਸ ਤਰੀਕੇ ਨਾਲ ਇਹਨੂੰ ਸਿੱਧਾ ਕਰ ਲਾਂਗੇ, ਫਿਰ ਆਪਾਂ ਉਹਦੇ ਨਾਲ ਅਟੈਚ ਕਰਾਂਗੇ। ਆਪਾਂ ਨੇ ਪੂਰੀ ਫਿਨਿਸ਼ਿੰਗ ਕਰਤੀ, ਸਾਈਡਾਂ ਤੋਂ ਪੈਰ ਪੈਰ ਦਾ ਵੱਖਾ ਲਗਾਵਾਂਗੇ ਆਪਾਂ।
ਹੁਣ ਆਪਾਂ ਜਿਹੜੀ ਆਹ ਲਾਸਟ ਵਾਲੀ ਸਿਲਾਈ ਹੈ, ਬਿਲਕੁਲ ਇਸ ਤਰ੍ਹਾਂ ਸਾਰੀ ਨਮ ਇੱਧਰ ਨੂੰ ਖਿੱਚ ਖਿੱਚ ਕੇ ਲਗਾਇਆ ਆਪਾਂ ਨੇ ਬਖਾਹ ਵਾਲਾ, ਤਾਂ ਇਹਨੂੰ ਇੱਥੋਂ ਇੱਕ ਵਾਰੀ ਸਿਲਾਈ ਲਗਾ ਦਾਂਗੇ। ਹੁਣ ਆਪਾਂ ਸੈਂਟਰ ਦੇ ਵਿੱਚ ਇਹਦੇ ਕੱਟ ਲਗਾਵਾਂਗੇ। ਆਹ ਦੇਖੋ, ਸੈਂਟਰ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਕੱਟ ਲਗਾਤਾ। ਫੋਲਡਿੰਗ ਕਰਿਆ ਸੀ ਪ੍ਰੈਸ ਦੇ ਨਾਲ, ਇਹਦੇ ਤੇ ਆਪਾਂ ਨੇ ਸਿਲਾਈ ਲਗਾ ਲਈ ਪੈਰ ਪੈਰ ਦੀ। ਹੁਣ ਆਪਾਂ ਨੇ ਆਹ ਚੀਜ਼ ਤੋਂ ਵੀ ਇੰਨੀ ਸਪੇਸ ਰੱਖ ਕੇ ਕਟਿੰਗ ਕਰਤੀ, ਹੁਣ ਇਧਰੋਂ ਵੀ ਆਪਾਂ ਐਵੇਂ ਕੱਟਾਂਗੇ। ਦੇਖੋ, ਇਸੇ ਤਰ੍ਹਾਂ ਆਪਾਂ ਇਸ ਸਾਈਡ ਤੋਂ ਕੱਟ ਦਾਂਗੇ। ਹੁਣ ਇਹਦੇ ਵੀ ਆਪਾਂ ਇਸ ਤਰ੍ਹਾਂ ਸੈਂਟਰ ਦੇ ਵਿੱਚ ਕੱਟ ਲਗਾਵਾਂਗੇ। ਹੁਣ ਦੇਖੋ, ਜਿਹੜਾ ਆਪਾਂ ਨੇ ਆਹ ਕਾਲਰ ਬਣਾਇਆ ਸੀ, ਇਹਦਾ ਜਿਹੜਾ ਸਿੱਧਾ ਪਾਸਾ ਉਹ ਤੁਸੀਂ ਦੇਖਣਾ ਧਿਆਨ ਨਾਲ, ਬੁਕਰਮ ਜਿਹੜੇ ਪਾਸੇ ਜਮਾਈ ਹੋਈ ਆ ਉਹੀ ਸਾਈਡ ਆਪਣੀ ਸਿੱਧੀ ਹੋਊਗੀ ਕਾਲਰ ਦੀ। ਇਸੇ ਤਰ੍ਹਾਂ ਹੀ ਆਪਾਂ ਨੇ ਜਿਹੜੇ ਦੋਨੇ ਸਾਈਡਾਂ ਤੇ ਦੇਖੋ ਕੱਟ ਲਗਾਇਆ, ਇੱਧਰ ਵੀ ਇੱਧਰ ਵੀ, ਤਾਂ ਕੱਟ ਨੂੰ ਇਸ ਤਰੀਕੇ ਨਾਲ ਆਪਸ ਵਿੱਚ ਮਿਲਾ ਕੇ ਜਿਹੜੀ ਆਪਾਂ ਨੇ ਆ ਸਪੇਸ ਛੱਡੀ ਆ, ਬੁਕਰਮ ਦੇ ਨਾਲ ਨਾਲ ਸਿਲਾਈ ਆਊਗੀ। ਦੇਖੋ ਆਪਣੀ ਇੱਥੋਂ ਤੁਸੀਂ ਪੱਕਾ ਕਰਕੇ ਚੱਲੋਗੇ, ਬਿਲਕੁਲ ਤੁਹਾਡਾ ਕੱਟ ਤੋਂ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ, ਫਿਰ ਤੁਹਾਡੇ ਕਾਲਰ ਦੇ ਵਿੱਚ ਫਰਕ ਰਹਿ ਜਾਊਗਾ ਆਪਸ ਵਿੱਚ। ਤਾਂ ਤੁਸੀਂ ਇਸ ਤਰ੍ਹਾਂ ਮਿਲਾ ਮਿਲਾ ਕੇ ਲੈ ਕੇ ਜਾਣਾ। ਦੇਖੋ, ਇੱਥੋਂ ਵੀ ਪੱਕਾ ਕਰਾਂਗੇ। ਦੇਖੋ, ਆਪਣੀ ਆਹ ਚੀਜ਼ ਆਊਗੀ ਇਸ ਤਰੀਕੇ ਨਾਲ। ਹੁਣ ਆਪਾਂ ਇੱਕ ਸਿੰਗਲ ਕੱਪੜਾ ਹੋਰ ਚਾਹੀਦਾ ਆਪਾਂ ਨੂੰ, ਜਿਹਦੇ ਨਾਲ ਆਪਣੇ ਆਹ ਬੈਨ ਆ ਗੁੰਮ ਕਰਨਾ ਗਾ। ਦੇਖੋ, ਆ ਵੀ ਆਪਣਾ ਕੱਪੜਾ ਗਾ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਸਿੱਧਾ ਰੱਖਾਂਗੇ ਇਸ ਤਰੀਕੇ ਨਾਲ। ਜਿਹੜਾ ਬੁਰਾ ਵਾਲਾ ਪਾਸਾ ਉਹ ਨੀਚੇ ਰੱਖਾਂਗੇ, ਉਲਟੀ ਸਾਈਡ ਸਿੱਧਾ ਪਾਸਾ ਆਪਾਂ ਕਾਲਰ ਨੂੰ ਇਸ ਤਰੀਕੇ ਨਾਲ ਰੱਖਣਾ ਹੋਊਗਾ। ਦੇਖੋ, ਆਹ ਚੀਜ਼ ਇਸ ਤਰੀਕੇ ਨਾਲ ਰੱਖੋਗੇ ਤੁਸੀਂ, ਇਧਰੋਂ ਪੱਕਾ ਕਰੋਗੇ। ਦੇਖੋ, ਜਿਹੜਾ ਬੈਨ ਆਗਾ ਤੁਸੀਂ ਉੱਪਰ ਤੋਂ ਜਿੰਨੀ ਤੁਹਾਡੀ ਸਪੇਸ ਛੱਡੀ ਹੋਈ ਆ ਪੱਕਾ ਕਰਕੇ ਆਪਾਂ ਬੁਕਰਮ ਦੇ ਉੱਪਰ ਨਹੀਂ ਵੱਖਾ ਸਿਲਾਈ ਨੂੰ ਆਉਣ ਦੇਣਾਗਾ, ਬਿਲਕੁਲ ਨਾਲ ਨਾਲ ਹੀ ਚੱਲੇ ਜਿਵੇਂ ਆਪਾਂ ਪਹਿਲਾਂ ਪੱਖਾ ਲਗਾਇਆ ਹੈਗਾ। ਬਸ ਸਾਰਾ ਤੁਸੀਂ ਸਿਲਾਈ ਇਹ ਇਸੇ ਤਰੀਕੇ ਨਾਲ ਲੈ ਕੇ ਜਾਣੀ ਆ। ਹੁਣ ਆਪਾਂ ਇਸੇ ਤਰ੍ਹਾਂ ਹੀ ਇੱਧਰੋਂ ਮੋੜ ਲਾਂਗੇ, ਇੱਥੇ ਪੱਕਾ ਕਰ ਦਾਂਗੇ। ਹੁਣ ਦੇਖੋ ਇਹਦੀ ਕਟਿੰਗ ਕਿਵੇਂ ਕਰੋਗੇ। ਇੱਥੇ ਤੁਸੀਂ ਇਸ ਤਰ੍ਹਾਂ ਕੱਟ ਲਗਾ ਲਓਗੇ। ਆਹ ਆਪਾਂ ਨੇ ਸਾਰੀ ਫਿਨਿਸ਼ਿੰਗ ਕਰਨੀ ਆ, ਵਧਮਾ ਘਟਮਾ ਜੋ ਵੀ ਕੱਪੜਾ ਇਹਦੇ ਵਿੱਚ ਤੁਸੀਂ ਨੇ ਕਟਿੰਗ ਕਰ ਲੈਣਾ ਗਾ। ਹੁਣ ਦੇਖੋ ਆਪਾਂ ਇਹਨੂੰ ਪਲਟਾਵਾਂਗੇ ਤਾਂ ਆਪਣਾ ਜਿਹੜਾ ਬੈਨ ਆ ਉਹ ਪਲਟ ਜੂਗਾ। ਆਹ ਦੇਖੋ, ਹੁਣ ਤੁਸੀਂ ਨੇ ਕੀ ਕਰਨਾ, ਇਹਦੇ ਸੈਂਟਰ ਦੇ ਵਿੱਚ ਆਪਾਂ ਸਿਲਾਈ ਦੇਣੀ ਹੈ। ਜਿਹੜਾ ਨੀਚੇ ਵਾਲਾ ਕੱਪੜਾ ਨੂੰ ਇਸ ਤਰ੍ਹਾਂ ਖਿੱਚ ਖਿੱਚ ਕੇ ਸਿਲਾਈ ਲਗਾਉਣੀ ਆ, ਕਿਉਂਕਿ ਜਿਹੜੀ ਆਹ ਸਾਈਡ ਤੇ ਆਪਣੀ ਢਿੱਲ ਨਾ ਰਹੇ। ਅਸੀਂ ਆਹ ਸਿਲਾਈ ਇੱਥੋਂ ਕਾਲਰ ਦੇ ਸਿਰੇ ਤੋਂ ਸ਼ੁਰੂ ਕਰਨੀ ਹੈ, ਜਿੱਥੋਂ ਆਪਾਂ ਨੇ ਕਾਲਰ ਨਾਲ ਜੜਿਆ ਹੋਇਆ ਹੈਗਾ। ਪੈਰ ਪੈਰ ਛੱਡ ਕੇ ਆਪਾਂ ਨੇ ਇਹ ਸਿਲਾਈ ਲਗਾਉਣੀ ਹੋਊਗੀ। ਇਸ ਤਰ੍ਹਾਂ ਤੁਸੀਂ ਨੇ ਖਿੱਚ ਖਿੱਚ ਕੇ ਇਹ ਸਿਲਾਈ ਲਗਾਉਣੀ ਹੈਗੀ।
ਇਸੇ ਤਰ੍ਹਾਂ ਹੀ ਆਪਾਂ ਇੱਥੇ ਆ ਕੇ ਇਹਦੀ ਸੇਧ ਨੂੰ ਪੱਕਾ ਕਰ ਦਾਂਗੇ। ਦੇਖੋ, ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਇਹਦਾ ਆਹ ਵਾਲਾ ਕੱਪੜਾ ਹੋਊਗਾ ਇਹਨੂੰ ਉਤਾਰ ਦੇਣਾਗਾ, ਇਹ ਇੰਨਾ ਨਾ ਸਪੇਸ ਛੱਡ ਕੇ, ਕਿਉਂਕਿ ਆਪਾਂ ਜਦੋਂ ਸ਼ਰਟ ਦੇ ਨਾਲ ਕਾਲਰ ਜੜਾਂਗੇ ਤਾਂ ਆਪਾਂ ਨੂੰ ਇੰਨਾ ਮਾਰਜਨ ਚਾਹੀਦੀ ਚਾਹੀਦਾਗਾ। ਤਾਂ ਤੁਸੀਂ ਨੇ ਆਹ ਚੀਜ਼ ਨੂੰ ਇੰਨਾ ਨਾ ਕਟਿੰਗ ਕਰ ਦੇਣਾਗਾ। ਦੇਖੋ, ਇਸ ਤਰੀਕੇ ਦੇ ਨਾਲ। ਹੁਣ ਆਪਾਂ ਇਹਨੂੰ ਵੀ ਇਸੇ ਤਰ੍ਹਾਂ ਇਹਦੇ ਸੈਂਟਰ ਦੇ ਵਿੱਚ ਇਹਦੇ ਕੱਟ ਲਗਾਵਾਂਗੇ, ਕੱਟ ਲਗਾ ਕੇ ਹੀ ਚੜਾਵਾਂਗੇ।
ਹੂੰ ਨਾ ਚਲਾ। ਪਰ ਮਾਇਕ ਨਾਲ ਕਿੰਨਾ ਕੁ ਫਰਕ ਪੈਂਦਾ ਜੇ ਮਾਇਕ ਲਿਆਉਂਦਾ?
ਹਾਂਜੀ, ਦੇਖੋ, ਚਲ ਕੋਈ ਨਾ, ਬਸ।
ਆਵਾਜ਼ ਨਹੀਂ ਨਾ ਆਉਂਦੀ ਕਲੀਅਰ। ਚੱਲ।
ਆਹ ਤਰ੍ਹਾਂ ਆਪਾਂ ਅੱਗੇ ਤੋਂ ਪਕੜ ਕੇ ਦੇਖਾਂਗੇ। ਆ ਦੇਖੋ, ਬਿਲਕੁਲ ਹੀ ਸਹੀ ਆ ਰਿਹਾ ਹੈਗਾ। ਹਾਫ ਇੰਚ ਦਾ ਦੇਖੋ ਚੱਲ ਜਾਂਦਾ, ਜੇ ਜ਼ਿਆਦਾ ਰੱਖ ਲਏ ਤਾਂ ਉਹ ਆਪਾਂ ਨੂੰ ਤੰਗ ਕਰਦਾ ਕਾਲਰ ਨੂੰ ਜੜਨ ਵੇਲੇ। ਆਪਣਾ ਜਿਹੜਾ ਠੁੱਕਾ ਜਾਣੀ ਕਿ ਕਾਲ ਬੈਨ ਲੱਗਿਆ ਹੋਇਆ ਕਾਲਰ ਦੇ ਨਾਲ, ਉਹ ਵਧਣਾ ਨਹੀਂ ਚਾਹੀਦਾ, ਬਿਲਕੁਲ ਬਰਾਬਰ ਆਉਣਾ ਚਾਹੀਦਾ ਸਿਰੇ ਤੇ। ਆ ਦੇਖੋ ਜੀ, ਜਮਾ ਇਧਰੋਂ ਵੀ ਬਰਾਬਰ ਆਇਆ ਤੇ ਆਪਣਾ ਇਸ ਸਾਈਡ ਤੋਂ ਵੀ ਬਰਾਬਰ ਸੀਗਾ। ਹੁਣ ਆਪਾਂ ਨੇ ਕੀ ਕਰਨਾ, ਇਸ ਤਰ੍ਹਾਂ ਇਹਨੂੰ ਕਰਕੇ ਜਿਹੜਾ ਆਪਣੀ ਆ ਮਾਰਜਨ ਛੱਡਿਆ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਪਕਾ ਪਾਵਾਂਗੇ ਤੇ ਫਿਰ ਆਪਾਂ ਇਹਦੇ ਉੱਤੇ ਇੱਥੇ ਸਿਲਾਈ ਲਗਾਵਾਂਗੇ। ਬਿਲਕੁਲ ਜਿਹੜਾ ਮਾਰਜਨ ਆਪਾਂ ਨੇ ਚੰਗੀ ਤਰ੍ਹਾਂ ਉਹ ਅੰਦਰ ਦੀ ਵੱਲ ਕਰਦੇ ਜਾਣਾਗਾ, ਕਿਉਂਕਿ ਬਾਹਰਲੇ ਪਾਸੇ ਨਹੀਂ ਦਿਖਾਈ ਦੇਣਾ ਚਾਹੀਦਾ। ਤਾਂ ਤੁਸੀਂ ਇਸ ਤਰ੍ਹਾਂ ਫੜ ਕੇ ਇਹਨੂੰ ਪੂਰੀ ਸਫਾਈ ਦੇ ਵਿੱਚ ਕਾਲਰ ਲੱਗਿਆ ਦੇਖੋ ਆਪਣਾ ਇਹ। ਹੁਣ ਦੇਖੋ, ਆਪਾਂ ਨੇ ਜਿਹੜਾ ਲਾਸਟ ਸਿਲਾਈ ਲਗਾਉਣੀ ਆ, ਜਦੋਂ ਆਪਾਂ ਆਹ ਸਿਲਾਈ ਨੂੰ ਪੂਰਾ ਕੀਤਾ ਤਾਂ ਆਪਾਂ ਇਹਦੇ ਠੁੱਕੇ ਦੇ ਉੱਪਰ ਦੀ ਇਸ ਤਰ੍ਹਾਂ ਘੁਮਾ ਕੇ ਸਾਰਾ ਪੂਰਾ ਕਾਲਰ ਤੋਂ ਇੱਥੇ ਜਾ ਕੇ ਇਹਨੂੰ ਖਤਮ ਕਰ ਦਾਂਗੇ। ਆਪਾਂ ਪਹਿਲਾਂ ਇੱਥੋਂ ਪੈਰ ਛੱਡ ਕੇ ਲਗਾਈ ਸੀ, ਹੁਣ ਜਿਹੜੀ ਆ ਸੀਨ ਜਿੱਥੋਂ ਅਟੈਚ ਕਰਿਆ ਹੋਇਆ ਉਹਦੇ ਉੱਪਰ ਦੀ ਲਗਾਵਾਂਗੇ। ਤੁਸੀਂ ਕੋਈ ਪੁਰਾਣੀ ਸ਼ਰਟ ਦੇਖ ਕੇ ਵੀ ਉਹਨੂੰ ਲਗਾ ਸਕਦੇ ਹੋ ਵੀ ਕਿੱਥੇ ਕਿੱਥੇ ਸਿਲਾਈ ਲੱਗੀ ਹੋਈ ਹੈ ਇਹਦੀ। ਆ ਦੇਖੋ, ਇਹ ਆਪਣਾ ਜਿਹੜਾ ਕਾਲਰ ਆ ਸਿੱਧੇ ਪਾਸੇ ਇਸ ਤਰੀਕੇ ਨਾਲ ਆਊਗਾ। ਆਹ ਚੀਜ਼ ਆਊਗੀ ਆਪਣੇ ਕਾਲਰ ਦੀ। ਆਹ ਆਪਣੀ ਫੱਟੀ ਆ ਗਈ, ਇੱਥੇ ਆਪਾਂ ਕਾਜ ਕਰਵਾਵਾਂਗੇ। ਆ ਦੇਖੋ, ਇਸ ਤਰੀਕੇ ਨਾਲ ਆਪਣੀ ਕਾਲਰ ਦੀ ਲੁੱਕ ਆਊਗੀ।